ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਫਰੀਦਕੋਟ ਵਿੱਚ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਅ, ਭੁੱਲਰ ਸਾਹਿਬ, ਕਿਸ ਤਰੀਕੇ ਦਾ?
ਬਾਬਾ ਫਰੀਦ ਜੀ ਦੀ ਧਰਤੀ ਤੇ ਪਹੁੰਚੇ ਆ, ਬਹੁਤ ਬਹੁਤ ਮੁਬਾਰਕਾਂ।
ਅ, ਤੁਹਾਨੂੰ ਸਾਰੇ ਸਾਥੀਆਂ ਨੂੰ, ਮੀਡੀਆ ਵਾਲਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਬਾਬਾ ਫੱਕਰਦਾਸ ਜੀ ਦਾ ਮੇਲਾ ਇੱਥੇ, ਬਾਬਾ ਫਰੀਦ ਜੀ ਦੀ ਧਰਤੀ ਆ। ਮੈਂ ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਵੀ ਪੰਜਾਬ ਸਰਕਾਰ ਹੋਇਆ ਸਾਡੇ, ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ। ਮੇਰੇ ਬੱਚੇ ਵਾਸਤੇ ਉਹਨਾਂ ਸ- ਲ- ਆਪਣੇ ਨੂੰ ਬੱਚ- ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਇੱਕ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਸਾਡੇ ਸਪੀਕਰ, ਮਾਨਯੋਗ ਸਪੀਕਰ ਸਰਦਾਰ Kultar Singh Sandhwan ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ। ਅੱਜ ਤੋਂ ਦਸ ਦਿਨ ਪਹਿਲਾਂ ਸਾਥੀਆਂ ਨੇ, ਇਹਨਾਂ ਦੇ ਹਲਕੇ ਵਾਲਿਆਂ ਨੇ ਦਾਸ ਨੂੰ ਇਨਵਾਈਟ ਕੀਤਾ ਸੀ ਤੇ ਬੜਾ ਮਾਣ ਮਹਿਸੂਸ ਹੋਇਆ ਇੱਥੇ ਆ ਕੇ। ਚੰਗੀਆਂ ਟੀਮਾਂ ਨੇ ਕਬੱਡੀ ਦੇ ਜੌਹਰ ਵਿਖਾਏ ਆ। ਮੈਂ ਕਬੱਡੀ ਦੇ ਜਿਹੜੇ ਸਾਡੇ ਸਾਥੀ ਆ ਪਹਿਲਵਾਨ, ਜਿਹੜੇ ਪਹਿਲੀ ਪੋਜੀਸ਼ਨ ਤੇ ਆਏ ਆ, ਉਹਨਾਂ ਨੂੰ ਵੀ ਮੁਬਾਰਕਾਂ ਦੇਣਾ। ਜਿਹੜੇ ਸੈਕੰਡ, ਥਰਡ ਪ੍ਰਾਈਜ਼ ਜਾਂ ਜਿਹੜੇ ਹੋਰ ਜਗ੍ਹਾ ਤੇ ਆਏ ਆ, ਉਹਨਾਂ ਨੂੰ ਵੀ ਮੁਬਾਰਕਾਂ। ਜਿੱਤ ਹਾਰ ਵੱਖਰੀ ਗੱਲ ਹੈ, ਜਿਹੜਾ ਪਾਰਟੀਸਪੇਟ ਕਰਨਾ ਇਹੋ ਹੀ ਬੜਾ ਵੱਡਾ ਹੌਸਲਾ, ਬੜੀ ਵੱਡੀ ਗੱਲ ਆ। ਤਾਂ ਮੈਂ ਨੌਜਵਾਨ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਗਰਾਊਂਡਾਂ ਦੇ ਵਿੱਚ ਜਾ ਕੇ ਇਹੋ ਜਿਹੇ ਚੰਗੇ ਸਰੀਰ ਬਣਾਓ, ਤਾਂ ਜੋ ਸਾਡਾ ਜਿਹੜਾ ਪੰਜਾਬ ਆ ਮੁੜ ਤੋਂ ਰੰਗਲਾ ਪੰਜਾਬ ਬਣੇ।
ਚਰਚਾਵਾਂ ਬੜੀ ਚੱਲ ਰਹੀਆਂ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ, ਭਗਵੰਤ ਮਾਨ ਸਾਹਿਬ ਦੀ ਸਿਹਤ ਠੀਕ ਨਾ ਹੋਣ ਕਰਕੇ।
ਵੇਖੋ, ਇਹ ਜਿਹੜੀ ਕੋਈ ਗੱਲ ਆ, ਅਜੇ ਮੈਨੂੰ ਲੱਗਦਾ ਵੀ ਇਹ ਅਫਵਾਹਾਂ ਨੇ। ਜੇ ਕੋਈ ਗੱਲ ਹੋਊ ਤੇ ਤੁਹਾਡੇ ਸਾਹਮਣੇ ਮੀਡੀਆ ਨੂੰ ਤੇ ਸਭ ਤੋਂ ਪਹਿਲਾਂ ਇਹ ਗੱਲਾਂ ਪਤਾ ਲੱਗ ਜਾਣਗੀਆਂ ਹੁੰਦੀਆਂ। ਹਾਂਜੀ, ਮੀਡੀਆ ਜਿਹੜੀ ਆ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਆ। ਜੇ ਕੋਈ ਗੱਲ ਹੋਊ ਤੇ ਸਭ ਤੋਂ ਪਹਿਲਾਂ ਅਸੀਂ ਮੀਡੀਆ ਨੂੰ ਦੱਸਾਂਗੇ।
ਤੁਹਾਡੇ ਗਲਿਆਰੇ ਕੀ ਕਹਿੰਦੇ ਨੇ?
ਵੇਖੋ, ਮੈਂ ਤੇ ਕਹਿੰਦਾ ਪ੍ਰਮਾਤਮਾ ਜੋ ਵੀ ਕਰੂ, ਬਾਬਾ ਨਾਨਕ ਚੰਗਾ ਹੀ ਕਰੂਗਾ। ਅੱਗੇ ਵੀ ਜੋ ਕੀਤਾ ਬਾਬੇ ਨਾਨਕ ਨੇ, ਗੁਰੂ ਨਾਨਕ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੋ ਅੱਗੇ ਕੀਤਾ ਉਹ ਵੀ ਚੰਗਾ ਕੀਤਾ, ਅਗਾਂਹ ਵੀ ਜੋ ਕਰਨਗੇ ਚੰਗਾ ਹੀ ਕਰਨਗੇ।
ਸੁਣਿਆ ਕੁਛ ਇਸ ਬਾਰੇ? ਤੁਹਾਡੇ
ਵੇਖੋ, ਜੇ ਕੋਈ ਗੱਲ ਹੋਈ ਤੇ ਮੀਡੀਆ ਨੂੰ ਅਸੀਂ ਸਭ ਤੋਂ ਪਹਿਲਾਂ ਦੱਸਾਂਗੇ। ਧੰਨਵਾਦ ਜੀ।
ਭੁੱਲਰ ਸਾਹਿਬ, ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ ਦੋ ਸ਼ਬਦ ਬੋਲਿਆ, ਕਹਿੰਦੇ ਕਿ ਇੱਕ ਸੋਹਣਾ ਮੁੰਡਾ ਤੇ ਸੋਹਣਾ ਮੰਤਰੀ ਆ ਸਭ ਤੋਂ ਸਾਡਾ ਇਹ।
ਨੇ ਇਹ ਇਹਨਾਂ ਦੀਆਂ ਅੱਖਾਂ ਸੋਹਣੀਆਂ, ਇਹਨਾਂ ਦਾ ਦਿਲ ਸੋਹਣਾ ਸਪੀਕਰ ਸਾਹਿਬ ਦਾ, ਸੰਧਵਾਂ ਸਾਹਿਬ ਦਾ, ਤਾਂ ਮੈਂ ਇਹਨਾਂ ਨੂੰ ਸੋਹਣਾ ਲੱਗਦਾ। ਬਾਕੀ ਕੋਈ ਵੇਖੋ, ਬੰਦਿਆਂ ਵਰਗੇ ਬੰਦੇ ਹੁੰਦੇ ਆ, ਜਿਹੋ ਜਿਹੇ ਤੁਸੀਂ ਉਹੋ ਜਿਹਾ ਹੀ ਮੈਂ ਆ। ਮੈਨੂੰ ਤੇ ਜ਼ਿਆਦਾ ਸੋਹਣੇ ਮੇਰੇ ਪ੍ਰੈਸ ਵਾਲੇ ਭਰਾ ਲੱਗਦੇ ਆ, ਮੈਨੂੰ ਜ਼ਿਆਦਾ ਸੋਹਣਾ ਮੇਰਾ ਭਰਾ ਲੱਗਦਾ। ਹਾਂਜੀ, ਧੰਨਵਾਦ ਤੁਹਾਡਾ ਬਹੁਤ।
ਬਿਲਕੁਲ, ਤਾਂ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਜਿਹੜੇ ਨੇ ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਅ, ਫਰੀਦਕੋਟ ਵਿੱਚ ਪਹੁੰਚੇ ਹੋਏ ਨੇ ਤੇ ਗੱਲਬਾਤ ਜਿਹੜੀ ਹੈਗੀ ਕੀਤੀ ਹੈ। ਨਾਲ ਹੀ ਉਹਨਾਂ ਕਿਹਾ ਕਿ ਹੁਣ ਤੱਕ ਜਿਹੜੀ ਹੈਗੀ ਕੋਈ ਗੱਲ ਅਜਿਹੀ ਸਾਹਮਣੇ ਨਹੀਂ ਆਈ ਹੈ ਕਿ ਜਿਸ ਵਿੱਚ ਕਿ ਕੁਲਤਾਰ ਸਿੰਘ ਸੰਧਵਾਂ ਦੀ ਜਿਸ ਤਰੀਕੇ ਨਾਲ ਕਿ ਅਫਵਾਹਾਂ ਚੱਲ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਮੁੱਖ ਮੰਤਰੀ ਪੰਜਾਬ ਬਣਾਇਆ ਜਾ ਸਕਦਾ ਹੈ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਹਾਲ ਦੀ ਘੜੀ ਚਰਚਾਵਾਂ ਦਾ ਬਾਜ਼ਾਰ ਜਿਹੜਾ ਹੈ ਪੂਰਾ ਗਰਮ ਹੈ। ਫਿਲਹਾਲ ਵੇਖਦੇ ਹਾਂ ਕਿ ਇਸ ਪੂਰੇ ਮਸਲੇ ਦੀ ਸੱਚਾਈ ਜਿਹੜੀ ਹੈਗੀ ਹੈ ਕੀ ਕੁਝ ਹੈ ਅਤੇ ਕਦੋਂ ਤੱਕ ਨਿਕਲ ਕੇ ਸਾਹਮਣੇ ਆਉਂਦੀ ਹੈ। ਪਿੰਡ ਟੀਮਾਂ ਵਾਲੀ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।